ਤੁਸੀਂ ਦੇਖ ਰਹੇ ਹੋ ABP Sanjha, ਮੈਂ ਹਾਂ ਹਰਮਿੰਦਰ ਸਿੰਘ। ਇਸ ਵਕਤ ਖਨੌਰੀ ਦਾਤਾ ਸਿੰਘ ਵਾਲਾ border ਤੇ ਮੌਜੂਦ ਹਾਂ। ਫਾਈਵ ਰਿਵਰ ਹਾਰਟ ਐਸੋਸੀਏਸ਼ਨ ਸਵੇਬਾਣ ਦੀ ਮੈਡੀਕਲ ਟੀਮ ਜਿਹੜੀ ਹੈ ਉਹ ਇੱਥੇ ਲਗਾਤਾਰ ਡਟੀ ਹੋਈ ਹੈ। ਇਹ ਪਹਿਲੀ ਟੀਮ ਹੈ ਜਿਹੜੀ ਲਗਾਤਾਰ ਕਿਸਾਨਾਂ ਦਾ ਇਲਾਜ ਕਰ ਰਹੀ ਹੈ। ਸੋ Jagjit Singh Dhallewal ਦਾ ਵੀ ਜਿਹੜਾ ਮੈਡੀਕਲ ਚੈੱਕਅਪ ਹੈ ਉਹ ਇਸੇ ਟੀਮ ਵੱਲੋਂ ਕੀਤਾ ਜਾ ਰਿਹਾ ਹੈ। ਮੈਡੀਕਲ ਟੀਮ ਦੇ ਇੱਕ ਮੈਂਬਰ ਜੁੜੇ ਨੇ, ਕੀ ਹਾਲਾਤ ਨੇ ਸਿਹਤ ਦੇ, ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਿੰਘ ਸਾਹਿਬ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਕੀ ਹਾਲਾਤ ਨੇ Jagjit Singh Dhallewal ਦੇ, ਕਿਉਂਕਿ ਅੱਜ ਉਹਨਾਂ ਨੇ ਸਰਕਾਰੀ ਮੈਡੀਕਲ ਟੀਮ ਨੂੰ ਚੈੱਕਅਪ ਕਰਨ ਤੋਂ ਨਾ ਕਰ ਦਿੱਤੀ ਹੈ, ਸਿਰਫ ਤੁਹਾਡੇ ਉੱਤੇ ਭਰੋਸਾ ਜਤਾਇਆ ਜੀ?
ਨਹੀਂ ਦੱਸਾਂ, ਮੈਂ ਤੁਹਾਨੂੰ ਦੱਸਦਾ ਵਾਂ ਵੀ ਜਿਹੜੀ ਨਾਂਹ ਦੀ ਗੱਲ ਕਰਦੇ, ਉਹਨਾਂ ਨਾਂਹ ਕੋਈ ਨਹੀਂ ਕੀਤੀ। ਉਹਨਾਂ ਵੱਲੋਂ ਇਹ ਇੱਥੇ ਪ੍ਰਧਾਨ ਜੀ ਹੁਣੀ ਦੱਸ ਕੇ ਗਏ ਨਾ ਆਪਣੇ ਕਾਕਾ ਸਿੰਘ ਕੋਟੜਾ ਜੀ ਵੀ ਨਾਂਹ ਨਹੀਂ ਕੀਤੀ ਗਈ। ਉਹਨਾਂ ਨੇ ਇਹ ਕਿਹਾ ਵੀ ਜਿਹੜੇ ਪਹਿਲੇ ਟੈਸਟ ਕੀਤੇ ਆ ਨਾ ਤੁਸੀਂ, ਉਹ ਸਾਡੇ ਜਨਤਕ ਕਰੋ ਤੇ ਅੱਗੇ ਫਿਰ ਸੈਂਪਲ ਲੈ ਜਾਓ ਤੁਸੀਂ, ਵੀ ਜਿਹੜੇ ਪਹਿਲੇ ਟੈਸਟ ਕਰਕੇ ਲੈ ਕੇ ਗਏ ਨਾ, ਪਹਿਲੋਂ ਸੈਂਪਲ ਦਿੱਤਾ, ਉਹਨਾਂ ਦੇ ਬਾਰੇ ਉਹਨਾਂ ਕੀਤੀ ਵੀ ਉਹ ਜਨਤਕ ਕਰੋ। ਬਾਕੀ ਉਹਨਾਂ ਦੀ ਜੇ ਸਿਹਤ ਦੀ ਗੱਲ ਕਰੀਏ, ਸਿਹਤ ਡਾਊਨ ਜਾ ਰਹੀ ਹੈ, ਦਿਨ ਬੋ ਦਿਨ ਡਾਊਨ ਜਾ ਰਹੀ ਹੈ, ਕਿਉਂਕਿ ਪਰਸੋਂ ਰਾਤ ਤੋਂ ਬਾਅਦ ਕੱਲ੍ਹ ਸਵੇਰ ਦੀ ਸਥਿਤੀ ਉਹਨਾਂ ਦੀ ਕੋਈ ਬਹੁਤੀ ਮਤਲਬ ਠੀਕ ਨਹੀਂ ਹੈਗੀ ਵੀ ਡਾਊਨ ਬਹੁਤ ਜ਼ਿਆਦਾ, ਕਿਉਂਕਿ ਪਹਿਲੋਂ ਤੇ ਸਾਡੇ ਨਾਲ ਬਾਤਚੀਤ ਕਰਕੇ ਪੂਰੀ ਚੰਗੀ ਤਰ੍ਹਾਂ ਦੱਸਦੇ ਸੀ, ਹਰ ਗੱਲ ਦਾ ਜਵਾਬ ਦਿੰਦੇ। ਹੁਣ ਜੇ ਪੰਜ ਸੱਤ ਗੱਲਾਂ 10 ਗੱਲਾਂ ਕਰੀਏ ਤੇ ਵਿੱਚੋਂ ਦੋਵਾਂ ਚੌਵਾਂ ਗੱਲਾਂ ਦਾ ਜਵਾਬ ਦਿੰਦੇ। ਕਾਫੀ ਉਹਨਾਂ ਦੀ ਬੋਲਣ ਦੀ ਸ਼ਮਤਾ ਘਟਦੀ ਜਾ ਰਹੀ ਆ ਵੀ ਸਰੀਰ ਬਹੁਤ ਡਾਊਨ ਹੁੰਦਾ, ਕਿਉਂਕਿ ਸਰੀਰ ਦੇ ਵਿੱਚੋਂ ਜਦੋਂ ਹੁਣ ਮੰਨ ਲਓ ਆਪਣੇ ਸਰੀਰ ਚੋਂ ਮਸਲ ਘਟਦਾ ਜਾਵੇ, ਆਪਣੇ ਸਰੀਰ ਦਾ, ਆਪਣੇ ਸਰੀਰ ਦੇ ਵਿੱਚੋਂ ਚਰਬੀ ਸਾਰੀ ਖਤਮ ਹੁੰਦੀ ਜਾਵੇ, ਹੁਣ ਸਰੀਰ ਚਰਬੀ ਖਾ ਕੇ ਬਾਅਦ ਚ ਸਰੀਰ ਨੂੰ ਸਰੀਰ ਖਾਣ ਲੱਗ ਪਿਆ ਵਾ, ਤੇ ਤੁਸੀਂ ਆਪ ਹੀ ਦੱਸ ਦਿਓ ਵੀ ਉਹਨਾਂ ਦੀ ਕਿਹੋ ਜਿਹੇ ਹਾਲਾਤ ਹੋਣਗੇ। ਦਿਨ ਬੋ ਦਿਨ ਉਹਨਾਂ ਦੇ ਪਲ ਪਲ ਉਹਨਾਂ ਦੀ ਹਾਲਾਤ ਜਿਹੜੇ ਸੀਰੀਅਸ ਹੁੰਦੇ ਜਾ ਰਹੇ ਆ।
ਪਹਿਲਾਂ ਜਿਸ ਦਿਨ ਤੋਂ ਤੁਸੀਂ ਚੈੱਕਅਪ ਕਰ ਰਹੇ ਸੀਗੇ ਉਸ ਦਿਨ ਤੋਂ ਲੈ ਕੇ ਹੁਣ ਤੱਕ weight ਕਿੰਨਾ ਉਹਨਾਂ ਦਾ ਘੱਟ ਹੋਇਆ, ਉਹਨਾਂ ਦੀਆਂ ਕਿਡਨੀਆਂ ਕਿਸ ਸਟੇਜ ਉੱਤੇ ਨੇ, ਉਹਨਾਂ ਦਾ ਲੀਵਰ ਕਿਸ ਸਟੇਜ ਦੇ ਉੱਤੇ ਹੈ, ਪੂਰੇ ਮਾਮਲੇ ਨੂੰ ਕਲੀਅਰ ਕਰਿਓ।
ਉਹਨਾਂ ਦਾ ਜਿਵੇਂ ਪਹਿਲੇ ਦਿਨ ਤੋਂ ਲੈ ਕੇ ਕੱਲ੍ਹ ਤੱਕ ਦਾ, ਕਿਉਂਕਿ ਅਜੇ ਹੁਣ weight ਸ਼ਾਮਾਂ ਨੂੰ ਕਰਨਾ ਵਾ, ਕੱਲ੍ਹ ਤੱਕ ਉਹਨਾਂ ਦਾ 11 ਪਲੱਸ ਹੋ ਗਿਆ ਸੀ ਵੀ weight 11 plus. ਜਿਹੜੀ ਕਿਡਨੀ ਉਹਨਾਂ ਦੀ ਕਿਡਨੀ ਕ੍ਰੇਟੀਨ ਹੈ ਜਿਹੜੇ ਉਹ ਵੱਧ ਰਹੇ ਆ ਤੇ ਜਿਹੜੀ GFR ਹੁੰਦੀ ਉਹ ਘਟ ਰਹੀ ਆ। ਜਿਵੇਂ ਮੰਨ ਲਓ ਆਪਾਂ ਕਹਿ ਦਈਏ ਵੀ ਕਿਡਨੀਆਂ ਦੇ ਵਿੱਚ ਖੂਨ ਸਾਫ਼ ਕਰਨ ਦੀ ਸ਼ਮਤਾ ਘਟ ਰਹੀ ਆ, ਤੇ ਜਿੱਦਾਂ ਹੁਣ ਆਪਾਂ ਲਾ ਲਈਏ ਉਹਦੀ ਫੈਟ ਉਹਨਾਂ ਦੇ ਪੇਟ ਮਤਲਬ ਸਰੀਰ ਦੀ ਫੈਟ ਸਾਰੀ ਖਤਮ ਹੋ ਰਹੀ ਆ। ਫੈਟ ਤੋਂ ਬਾਅਦ ਉਹ ਆਪਣੇ ਸਰੀਰ ਨੂੰ ਮਸਲ ਖਾਣ ਲੱਗ ਪਏ। ਜਿੱਦਾਂ ਹੁਣ ਜਦੋਂ weight loss ਹੋਣ ਲੱਗ ਪਿਆ, ਉਹ ਸਮਝ ਲਓ weight ਆਪਣਾ ਖਾਣ ਲੱਗ ਪਿਆ, ਉਹ ਸਰੀਰ ਨੂੰ ਸਰੀਰ ਖਾਣ ਲੱਗ ਪਿਆ ਵਾ। ਹੁਣ ਜੇ ਗੱਲ ਕਰੀਏ, ਜੇ ਹੁਣ ਆਪਾਂ ਕੋਈ ਵੀ ਬੰਦਾ ਆਪਣੇ ਵਿੱਚੋਂ ਕੋਈ ਰੋਟੀ ਨਾ ਖਾਵੇ, ਕੋਈ ਪ੍ਰਸ਼ਾਦਾ ਨਾ ਖਾਵੇ, ਤੇ ਆਪਾਂ 2 ਦਿਨ ਨਾ ਖਾਵੇ, 3 ਦਿਨ ਆਪਾਂ ਹਨਾ ਹਸਪੀਟਲ ਜਾਣਾ ਚਾਹੀਦਾ ਨਾ ਇਹ। ਹੁਣ ਅੱਜ ਉਹਨਾਂ ਦੀ ਸਥਿਤੀ ਇੰਨੀ ਨਾਜ਼ੁਕ ਆ, ਮੈਂ ਜੇ ਇੱਕ ਸਰਲ ਭਾਸ਼ਾ 'ਚ ਕਹਾਂ ਵੀ ਇੱਕ ਛੋਟੇ ਜਿਹੇ ਬੱਚੇ ਵਰਗੀ ਸਥਿਤੀ ਉਹਨਾਂ ਦੀ, ਉਹਨਾਂ ਨੂੰ ਕਦੋਂ ਵੀ ਕੁਛ ਵੀ ਹੋ ਸਕਦਾ, ਕਿਉਂਕਿ ਮੌਸਮ ਵੀ ਹੁਣ ਠੰਡੇ ਸਰਦੀ ਵਾਲਾ ਆਉਂਦਾ ਜਾ ਰਿਹਾ ਵਾ। ਬਾਕੀ ਇੱਥੇ ਇੰਨੇ ਲੋਕਾਂ ਦੇ ਹੁੰਦਿਆਂ ਉਹ ਇਨਫੈਕਸ਼ਨ ਵੀ ਹੋ ਸਕਦੀ ਉਹਨਾਂ ਨੂੰ। ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਡਾਊਨ ਹੋ ਗਈ, ਉਹਨਾਂ ਨੂੰ ਇਸ ਵਕਤ ਹਸਪੀਟਲ ਚਾਹੀਦੇ ਉਹ। ਉਹਨਾਂ ਨੂੰ ਅਸੀਂ ਵੀ ਬਹੁਤ ਜ਼ਿਆਦਾ ਕਨਵਿੰਸ ਕਰ ਰਹੇ ਹਾਂ ਵੀ ਪ੍ਰਧਾਨ ਜੀ ਵੀ ਸਾਡੇ ਸਾਹਮਣੇ ਅਸੀਂ ਜੇ ਡਾਕਟਰਾਂ ਦੀ ਟੀਮ ਦੇ ਵਿੱਚ ਹੁੰਦਿਆਂ ਸਾਡੇ ਤੋਂ ਇਹ ਨਹੀਂ ਬਰਦਾਸ਼ਤ ਹੋ ਰਿਹਾ ਵੀ ਤੁਸੀਂ ਸਾਡੇ ਸਾਹਮਣੇ ਪਲ ਪਲ ਆਪਣੇ ਜਿਹੜੀ ਜੀਵਨ ਲੀਲਾ ਖਤਮ ਕਰ ਰਹੇ ਜੇ ਜਾਂ ਆਪਣੇ ਸਵਾਸ ਤੁਹਾਡੇ ਹਿਸਾਬ ਨਾਲ ਖਤਮ ਹੋ ਰਹੇ ਸਾਡੇ ਸਾਹਮਣੇ, ਵੀ ਇਹ ਟਰੀਟਮੈਂਟ ਦੀ ਲੋੜ ਹੈ, ਤੁਸੀਂ ਟਰੀਟਮੈਂਟ ਨਹੀਂ ਸਾਡੇ ਤੋਂ ਲੈ ਰਹੇ। ਸਾਡੇ ਲਈ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ।
ਕੈਂਸਰ ਦੀ ਬਿਮਾਰੀ ਦੇ ਨਾਲ Jagjit Singh Dhallewal ਪੀੜਤ ਨੇ। ਕੀ ਤੁਸੀਂ ਮੈਡੀਕਲ ਸੇਵਾਵਾਂ ਦਿੰਦੇ ਹੋ, ਤੁਹਾਨੂੰ ਇਹਦੇ ਬਾਰੇ ਬਹੁਤ ਚੰਗੀ ਤਰ੍ਹਾਂ ਪਤਾ ਹੋਵੇਗਾ। ਇਹਨਾਂ ਹਾਲਾਤਾਂ ਦੇ ਵਿੱਚ ਕੈਂਸਰ ਦਾ ਜਿਹੜਾ ਮਰੀਜ਼ ਹੈ, ਉਹ ਬਿਨਾਂ ਅੰਨ ਤੋਂ ਕਿੰਨੇ ਦਿਨ ਰਹਿ ਸਕਦਾ?
ਮੇਰੀ ਗੱਲ ਸੁਣੋ ਬਾਈ ਜੀ, ਮੈਂ ਤਾਂ ਤੁਹਾਨੂੰ ਦੱਸਤਾ ਵੀ ਇੱਕ ਨਾਰਮਲ ਇਨਸਾਨ ਹੈ ਨਾ ਜਿਹੜਾ 7 ਦਿਨ ਨਾ ਨਾ ਪ੍ਰਸ਼ਾਦਾ ਪਾਣੀ ਛਕੇ, ਰੋਟੀ ਨਾ ਖਾਵੇ, ਕੁਛ ਨਾ ਖਾਵੇ, 7 ਦਿਨ ਤੋਂ ਬਾਅਦ ਉਹ ਖਤਰੇ 'ਚ ਹੀ ਆ, ਕਿਉਂਕਿ 7 ਦਿਨ ਤੋਂ ਬਾਅਦ ਉਹ ਫੈਟ ਖਾਣ ਲੱਗ ਪੈਂਦਾ ਆਪਣੇ ਸਰੀਰ ਦੀ। ਫੈਟ ਜਦੋਂ ਖਾਣ ਲੱਗ ਪਿਆ, ਸਮਝ ਲਓ ਵੀ ਉਹਦਾ ਪਤਾ ਨਹੀਂ ਕਦੋਂ ਹੁਣ ਕੋਈ ਵੀ ਕਿਸੇ ਵੀ ਮਤਲਬ ਕਾਰਨ ਉਹਨਾਂ ਦਾ ਕੋਈ ਨਾ ਕੁਛ ਹੋ ਸਕਦਾ। ਜਿਹੜੀ ਕੈਂਸਰ ਦੀ ਗੱਲ ਕਰਦੇ ਆ ਜਾਂ ਦੂਜੀ ਜਿਹੜੀ ਕੈਂਸਰ ਦੀਆਂ ਵੀ ਰਿਪੋਰਟਾਂ ਆਪਣੀ ਟੀਮ ਬਾਹਰ ਬੈਠੇ ਡਾਕਟਰ ਸਾਰੇ ਉਹਨਾਂ ਕੋਲ ਭੇਜਤੀਆਂ, ਜਿਹੜੀਆਂ ਕਿਡਨੀਆਂ ਦੀਆਂ ਵਾ, ਲਿਵਰ ਦੀਆਂ ਵੀ ਸਾਰੀਆਂ, ਪਰ ਉਹ ਬਹੁਤ ਖਤਰਨਾਕ ਆ ਰਹੀਆਂ, ਕਿਉਂਕਿ ਇਸ ਵਕਤ ਉਹਨਾਂ ਨੂੰ ਇਸ ਵਕਤ ਐਟ ਏ ਟਾਈਮ ਹੀ ਉਹਨਾਂ ਨੂੰ ਮਤਲਬ ਟਰੀਟਮੈਂਟ ਦੀ ਲੋੜ ਆ।
ਸੋ ਇਹ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੇ ਡਾਕਟਰਾਂ ਦੀ ਟੀਮ ਵੱਲੋਂ ਜਿਹੜਾ ਖੁਲਾਸਾ ਕੀਤਾ ਗਿਆ ਸੀਗਾ ਕਿ jagjit singh dhallewal ਦੀ ਸਿਹਤ ਹੈ ਲਗਾਤਾਰ ਨਾਸਾਜ਼ਗਾਰ ਹੋ ਰਹੀ ਹੈ, ਉਹਨਾਂ ਦੀ ਸਿਹਤ ਲਗਾਤਾਰ ਜਿਹੜੀ ਹੈ ਉਹ ਡੈਮੇਜ ਹੋ ਰਹੀ ਹੈ, ਲਗਾਤਾਰ ਉਹਨਾਂ ਦਾ ਵਜ਼ਨ ਘਟ ਰਿਹਾ, ਕਿਡਨੀਆਂ ਜਿਹੜੀਆਂ ਨੇ ਉਹ ਖਰਾਬ ਹੋ ਰਹੀਆਂ ਨੇ। ਸੋ ਤੁਸੀਂ ਖਨੌਰੀ ਦਾਤਾ ਸਿੰਘ ਵਾਲਾ border ਤੋਂ ਕਿਸਾਨ ਅੰਦੋਲਨ ਦੀ ਪਲ ਪਲ ਦੀ ਰਿਪੋਰਟ ਜਾਣਨ ਲਈ ABP Sanjha ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।